ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ ਚੈਨਲ ਦੇ ਵਿੱਚ। ਅੱਜ ਆਪਾਂ ਬਣਾ ਕੇ ਤਿਆਰ ਕਰਾਂਗੇ ਕਰੇਲੇ। ਕਰੇਲੇ ਆਪਾਂ ਭਰਵੇਂ ਕਰੇਲੇ ਬਣਾਵਾਂਗੇ, ਇੱਕ ਅਲੱਗ ਤਰੀਕੇ ਦੇ ਨਾਲ ਬਣਾਵਾਂਗੇ ਤੇ ਇਹ ਕਰੇਲੇ ਬਿਲਕੁਲ ਵੀ ਕੌੜੇ ਨਹੀਂ ਬਣਨਗੇ ਤੇ ਬਹੁਤ ਘੱਟ ਤੇਲ ਦੇ ਵਿੱਚ ਬਣਾਵਾਂਗੇ। ਆਓ ਜੀ, ਆਪਾਂ ਕਰਦੇ ਹਾਂ ਰੈਸਪੀ ਸ਼ੁਰੂ। ਇੱਥੇ ਜੀ ਮੈਂ ਪੰਜ ਸੌ ਗ੍ਰਾਮ ਲੈਤੇ ਕਰੇਲੇ। ਕਰੇਲਿਆਂ ਨੂੰ ਮੈਂ ਚੰਗੀ ਤਰ੍ਹਾਂ ਪਾਣੀ ਦੇ ਵਿੱਚ ਸਾਫ਼ ਕਰ ਲਿਆ ਸੀ, ਧੋ ਲਿਆ ਸੀ ਤੇ ਉੱਥੇ ਆਪਾਂ ਇਹਨਾਂ ਦੀ ਕਟਿੰਗ ਕਰਾਂਗੇ ਤੇ ਛਿਲਕੇ ਨੂੰ ਉਤਾਰ ਲਵਾਂਗੇ। ਤੁਸੀਂ ਪੀਲਰ ਨਾਲ ਵੀ ਉਤਾਰ ਸਕਦੇ ਹੋ, ਕਰਦ ਨਾਲ ਵੀ ਉਤਾਰ ਸਕਦੇ ਹੋ, ਨਾਈਫ ਨਾਲ। ਤੇ ਇੱਥੇ ਜੀ ਆਪਾਂ ਦੇਖੋ ਛਿਲਕਾ ਉਤਾਰ ਲਿਆ ਅਲੱਗ ਤੇ ਇਹਦੇ ਵਿੱਚ ਨਮਕ ਮਿਲਾ ਲਿਆ, ਥੋੜ੍ਹੀ ਜਿਹੀ ਹਲਦੀ ਚੁਟਕੀ ਕੁ ਮਿਲਾ ਕੇ ਸਾਈਡ ਤੇ ਰੱਖਤਾ ਤੇ ਉੱਪਰੋਂ ਦੀ ਆਪਾਂ ਕਰੇਲਿਆਂ ਤੇ ਵੀ ਹਲਦੀ ਲਾਤੀ ਚੁਟਕੀ ਕੁ ਤੇ ਨਾਲ ਹੀ ਆਪਾਂ ਸਪ੍ਰਿੰਕਲ ਕਰਾਂਗੇ ਤੇ ਨਮਕ ਤੇ ਇਹਨਾਂ ਨੂੰ ਆਪਾਂ ਮਸਲ ਮਸਲ ਕੇ ਇਹਨਾਂ ਦੇ ਹੱਥਾਂ ਨਾਲ ਲਗਾ ਦਾਂਗੇ ਨਮਕ ਤੇ ਹਲਦੀ, ਤਾਂ ਕਿ ਕਰੇਲਿਆਂ ਦੇ ਵਿੱਚੋਂ ਥੋੜ੍ਹਾ ਜਿਹਾ ਕੜਵਾਪਣ ਹੁੰਦਾ ਤੇ ਉਹ ਖਤਮ ਹੋ ਜਾਵੇ। ਤੇ ਇਸ ਤਰੀਕੇ ਨਾਲ ਲਗਾ ਕੇ ਰੱਖ ਦੇਵਾਂਗੇ ਅੱਧਾ ਘੰਟਾ ਤੇ ਫਿਰ ਆਪਾਂ ਇਹਨੇ ਕੱਢਾਂਗੇ ਜੀ ਬੀਜ। ਤੇ ਬੀਜ ਕੱਢਣ ਲਈ ਆਪਾਂ ਇੱਕ ਟ੍ਰਿਕ ਦੱਸਾਂਗੇ। ਤੇ ਇਸ ਤਰੀਕੇ ਨਾਲ ਆਪਾਂ ਪਹਿਲਾਂ ਕੱਟ ਲਗਾਵਾਂਗੇ, ਕੱਟ ਲਗਾ ਕੇ ਆਪਾਂ ਫਿਰ ਬਾਅਦ ਦੇ ਵਿੱਚ ਇਹਦੇ ਬੀਜ ਕੱਢਾਂਗੇ। ਇਸ ਤਰੀਕੇ ਨਾਲ ਮੈਂ ਸਾਰੇ ਕਰੇਲਿਆਂ ਤੇ ਜੀ ਕੱਟ ਲਾ ਲਈ। ਤੇ ਹੁਣ ਜੀ ਆਪਾਂ ਜਿਹੜਾ ਚਮਚ ਹੁੰਦਾ ਆਪਣਾ, ਉਹਦੀ ਡੰਡੀ ਦੇ ਨਾਲ ਆਪਾਂ ਬੀਜ ਕੱਢਾਂਗੇ ਤੇ ਆਪਾਂ ਹੱਥ ਦੇ ਨਾਲ ਬਿਲਕੁਲ ਨਹੀਂ ਕੱਢਾਂਗੇ ਤੇ ਆਪਣੇ ਅੰਗੂਠੇ ਦੁਖਣ ਲੱਗ ਜਾਂਦੇ ਆ ਜਦੋਂ ਆਪਾਂ ਬੀਜ ਕੱਢਦੇ ਆ, ਕਿਉਂਕਿ ਬੀਜ ਕਈਆਂ ਕਰੇਲਿਆਂ ਦੇ ਵਿੱਚ ਹਾਰਡ ਹੁੰਦੇ ਨੇ, ਸਖਤ ਹੁੰਦੇ ਨੇ। ਇਸ ਕਰਕੇ ਆਪਣੇ ਹੱਥ ਜਿਹੜੇ ਆ ਉਹ ਦੁਖਣ ਲੱਗ ਜਾਂਦੇ ਆ, ਦਰਦ ਕਰਨ ਲੱਗ ਜਾਂਦਾ ਅੰਗੂਠਾ। ਤੇ ਆਪਾਂ ਹੁਣ ਚਮਚ ਦੀ ਡੰਡੀ ਨਾਲ ਇਸ ਤਰੀਕੇ ਨਾਲ ਕੱਢ ਲਵਾਂਗੇ ਤੇ ਬਿਲਕੁਲ ਸਾਰੇ ਬੀਜ ਰਿਮੂਵ ਹੋ ਜਾਣਗੇ। ਤੇ ਜਿਹੜੇ ਕੱਚੇ ਬੀਜ ਹੁੰਦੇ ਆਪਾਂ ਉਹ ਕਰੇਲੇ ਨੂੰ ਇਸੇ ਤਰੀਕੇ ਨਾਲ ਰੱਖ ਲਾਂਗੇ, ਜਿਹੜੇ ਹਾਰਡ ਵਾਲੇ ਹੁੰਦੇ ਆ ਤੇ ਉਹ ਆਪਾਂ ਇਸ ਤਰੀਕੇ ਨਾਲ ਕੱਢ ਲਵਾਂਗੇ। ਇਸ ਤਰੀਕੇ ਨਾਲ ਸਾਰੇ ਆਪਾਂ ਕਰੇਲਿਆਂ ਨੂੰ ਦੇ ਬੀਜ ਕੱਢ ਲਏ, ਕਿਉਂਕਿ ਸਾਰੇ ਪੱਕੇ ਹੋਏ ਸੀਗੇ ਬੀਜ, ਕੱਚੇ ਬਿਲਕੁਲ ਨਹੀਂ ਸੀਗੇ। ਤੇ ਕੱਚੇ ਆਪਾਂ ਰੱਖ ਸਕਦੇ ਹਾਂ ਜਾਂ ਆਪਾਂ ਚੌਪਰ ਦੇ ਵਿੱਚ ਚੌਪ ਕਰਕੇ ਮਸਾਲੇ ਦੇ ਵਿੱਚ ਭੁੰਨ ਸਕਦੇ ਹਾਂ ਕੱਚੇ ਬੀਜਾਂ ਨੂੰ। ਤੇ ਹੁਣ ਜੀ ਆਪਾਂ ਥੋੜ੍ਹਾ ਜਿਹਾ ਨਮਕ ਤੇ ਹਲਦੀ ਫੇਰ ਪਾਤੀ ਸੀ, ਅੱਧਾ ਕੁ ਘੰਟਾ ਫੇਰ ਰੱਖ ਲਿਆ ਸੀ। ਤੇ ਇੱਥੇ ਜੀ ਆਪਾਂ ਲੈਤਾ ਆਇਲ। ਆਇਲ ਆਪਾਂ ਬਿਲਕੁਲ ਇੱਕ ਕੜਛੀ ਦੇ ਤਕਰੀਬਨ ਲੈਤਾ, ਤੁਸੀਂ ਦੇਖ ਸਕਦੇ ਹੋ, ਤੇ ਦੋ ਵੱਡੇ ਚਮਚ ਕਹਿ ਸਕਦੇ ਹੋ। ਤੇ ਇੱਥੇ ਮੈਂ ਕਰੇਲੇ ਪਾਤੇ। ਕਰੇਲਿਆਂ ਨੂੰ ਪਹਿਲਾਂ ਆਪਾਂ ਫਰਾਈ ਕਰਾਂਗੇ। ਫਰਾਈ ਕਰਨ ਤੋਂ ਬਾਅਦ ਆਪਾਂ ਕਰੇਲਿਆਂ ਨੂੰ ਇੱਕ ਪਲੇਟ ਦੇ ਵਿੱਚ ਕੱਢਾਂਗੇ, ਇਹਨਾਂ ਦੀ ਸਾਈਡ ਚੇਂਜ ਕਰ ਲਾਂਗੇ, ਪਲਟਾ ਕੇ ਆਪਾਂ ਇਹਨਾਂ ਨੂੰ ਫਰਾਈ ਕਰਨਾ। ਇਹਨਾਂ ਦੇ ਆਸੇ-ਪਾਸੇ ਨੂੰ ਆਪਾਂ ਚੰਗੀ ਤਰੀਕੇ ਨਾਲ ਦੇਖੋ ਪਲਟਾਇਆ ਗਾ ਤੇ ਫਿਰ ਆਪਾਂ ਫਰਾਈ ਕੀਤਾ ਗਾ। ਆਪਣੇ ਕਰੇਲੇ ਦੇਖ ਲਓ, ਕਲਰ ਚੇਂਜ ਹੋ ਗਿਆ, ਫਰਾਈ ਹੋ ਗਏ ਨੇ, ਤੁਸੀਂ ਦੇਖ ਸਕਦੇ ਹੋ। ਇਸ ਤਰੀਕੇ ਨਾਲ ਹੀ ਤੁਸੀਂ ਫਰਾਈ ਕਰਨਾ।
ਹਾਂਜੀ, ਆਪਾਂ ਸਾਈਡਾਂ ਪਲਟ ਲਈਆਂ ਕਰੇਲੇ ਦੀਆਂ, ਹੈ ਨਾ? ਦੇਖੋ, ਸਾਈਡਾਂ ਪਲਟ ਪਲਟ ਕੇ ਆਪਾਂ ਇਹਨਾਂ ਨੂੰ ਫਰਾਈ ਕਰਨਾ। ਦੇਖੋ, ਤੁਸੀਂ ਦੇਖ ਸਕਦੇ ਹੋ ਬਿਲਕੁਲ ਘੱਟ ਤੇਲ ਦੇ ਵਿੱਚ ਆਪਾਂ ਫਰਾਈ ਕੀਤਾ ਤੇ ਇਸੇ ਤੇਲ ਦੇ ਵਿੱਚ ਹੀ ਆਪਾਂ ਇਹਨਾਂ ਦਾ ਮਸਾਲਾ ਤਿਆਰ ਕਰਾਂਗੇ ਜੋ ਆਪਾਂ ਪਾਵਾਂਗੇ। ਹੁਣ ਆਪਾਂ ਕਰੇਲੇ ਫਰਾਈ ਕਰ ਲਏ ਚੰਗੇ ਤਰੀਕੇ ਦੇ ਨਾਲ, ਹੁਣ ਆਪਾਂ ਇਹਨਾਂ ਨੂੰ ਬਾਹਰ ਕੱਢ ਲਵਾਂਗੇ ਤੇ ਨਾ ਹੀ ਕੋਈ ਸਟੀਮ ਦੀ ਲੋੜ ਆ, ਭਾਫ ਦੀ ਲੋੜ ਹੈ। ਤੇ ਆਪਾਂ ਇਸ ਤਰੀਕੇ ਨਾਲ ਕਰੇਲੇ ਬਹੁਤ ਘੱਟ ਤੇਲ ਦੇ ਵਿੱਚ ਬਣਾ ਸਕਦੇ ਹਾਂ। ਤੇ ਆਪਾਂ ਨੂੰ ਦੁਬਾਰੇ ਵੀ ਫਰਾਈ ਕਰਨੇ ਪੈਂਦੇ ਆ ਜੇਕਰ ਆਪਾਂ ਭਾਫ ਵਾਲੇ ਬਣਾਉਣੇ ਆ। ਤੇ ਇੱਥੇ ਮੈਂ ਤਿੰਨ ਤੋਂ ਚਾਰ ਹਰੀਆਂ ਮਿਰਚਾਂ ਤੇ ਲਸਣ ਦੀਆਂ ਅੱਠ ਨੌ ਕਲੀਆਂ ਤੇ ਇੱਕ ਚਮਚ ਜੀਰੇ ਦਾ, ਆਪਾਂ ਇਹਨਾਂ ਨੂੰ ਪਹਿਲਾਂ ਭੁੰਨ ਲਵਾਂਗੇ। ਭੁੰਨਣ ਤੋਂ ਬਾਅਦ ਆਪਾਂ ਪਾਵਾਂਗੇ ਜੀ ਪਿਆਜ਼। ਪਿਆਜ਼ ਮੈਂ ਇੱਕ ਛੋਟੀ ਥਾਲੀ ਲੈਤੀ ਆ, ਜਿਨ੍ਹਾਂ ਨੂੰ ਕੱਟ ਕੇ ਅੱਠ ਨੌ ਪਿਆਜ਼ ਮੈਂ ਕੱਟੇ ਸੀਗੇ, ਇਹਨਾਂ ਨੂੰ ਬਰੀਕ ਕੱਟ ਲਿਆ। ਇੱਕ ਆਪਾਂ ਅਲੱਗ ਤਰੀਕੇ ਨਾਲ ਕਰੇਲੇ ਭਰਵੇਂ ਬਣਾਵਾਂਗੇ ਤੇ ਇੱਕ ਤਾਂ ਆਪਾਂ ਮਸਾਲਾ ਰਗੜ ਕੇ ਬਣਾਉਣੇ ਆ, ਆਪਾਂ ਉਹ ਵਾਲੇ ਨਹੀਂ ਬਣਾਵਾਂਗੇ। ਇੱਥੇ ਆਪਾਂ ਪਾ ਲਏ ਜੀ ਛਿਲਕੇ ਕਰੇਲਿਆਂ ਦੇ ਤੇ ਇਹਨਾਂ ਦਾ ਪਾਣੀ ਤੁਸੀਂ ਨਿਚੋੜ ਦੇਣਾ। ਜੇ ਨਹੀਂ ਵੀ ਨਿਚੋੜਨਾ ਤਾਂ ਵੀ ਬਿਲਕੁਲ ਇਹਦੇ ਪਾਣੀ ਸੋਕ ਜਾਣਾ ਮਸਾਲੇ ਨੇ। ਤੇ ਇਸ ਤਰੀਕੇ ਨਾਲ ਆਪਾਂ ਇਹਨਾਂ ਨੂੰ ਫਰਾਈ ਕਰ ਲਾਂਗੇ ਤੇ ਇੱਕ ਵਾਰੀ ਮਿਕਸ ਕਰ ਲਾਂਗੇ ਚੰਗੇ ਤਰੀਕੇ ਦੇ ਨਾਲ। ਹੁਣ ਆਪਾਂ ਟਮਾਟਰਾਂ ਨੂੰ ਵੀ ਪਾ ਕੇ ਮਿਕਸ ਕਰ ਲਾਂਗੇ ਚੰਗੇ ਤਰੀਕੇ ਦੇ ਨਾਲ ਤੇ ਇਹਨਾਂ ਨੂੰ ਵੀ ਆਪਾਂ ਭੁੰਨ ਕਰ ਲਾਂਗੇ। ਤੁਸੀਂ ਦੇਖ ਸਕਦੇ ਹੋ ਆਪਣਾ ਮਸਾਲਾ ਕਿੰਨਾ ਵਧੀਆ ਬਣ ਕੇ ਤਿਆਰ ਹੋਇਆ। ਤੇ ਹੁਣ ਆਪਾਂ ਕਰਾਂਗੇ ਜੀ ਇਹਦੇ ਵਿੱਚ ਮਸਾਲੇ ਐਡ, ਜਿਹੜੇ ਆਪਣੇ ਘਰੇਲੂ ਮਸਾਲੇ ਆਪਾਂ ਉਹੀ ਐਡ ਕਰਾਂਗੇ। ਨਮਕ ਇੱਕ ਚਮਚ ਤੇ ਆਪਾਂ ਪਾਵਾਂਗੇ ਜੀ ਹੁਣ ਲਾਲ ਮਿਰਚ ਪਾਊਡਰ ਅੱਧਾ ਚਮਚ, ਕਿਉਂਕਿ ਸੁੱਕੀਆਂ ਸਬਜ਼ੀਆਂ ਦੇ ਵਿੱਚ ਮਿਰਚ ਜ਼ਿਆਦਾ ਪੈਂਦਾ। ਤੇ ਅੱਧਾ ਚਮਚ ਆਪਾਂ ਗਰਮ ਮਸਾਲਾ, ਅੱਧਾ ਚਮਚ ਆਪਾਂ ਪਾਇਆ ਜੀ ਧਨੀਆ ਪਾਊਡਰ ਤੇ ਅੱਧਾ ਚਮਚ ਆਪਾਂ ਪਾਵਾਂਗੇ ਹਲਦੀ ਤੇ ਨਾਲ ਆਪਾਂ ਪਾਵਾਂਗੇ ਚਿੱਲੀ ਫਲੈਕਸ, ਦਰਦੜੀ ਜਿਹੀ ਕੁੱਟੀ ਹੋਈ ਸੁੱਕੀ ਲਾਲ ਮਿਰਚ, ਤੇ ਇਹਦੇ ਨਾਲ ਟੇਸਟ ਜ਼ਿਆਦਾ ਵਧੀਆ ਆਉਂਦਾ ਸਬਜ਼ੀ ਦਾ। ਤੇ ਹੁਣ ਆਪਾਂ ਇੱਕ ਵਾਰ ਮਿਕਸ ਕਰ ਦਾਂਗੇ ਤੇ ਇਹਨਾਂ ਨੂੰ ਭੁੰਨ ਕਰਾਂਗੇ। ਤੁਸੀਂ ਦੇਖ ਸਕਦੇ ਹੋ ਆਪਾਂ ਬਹੁਤ ਘੱਟ ਤੇਲ ਦੇ ਵਿੱਚ ਹੀ ਕਰੇਲੇ ਤਿਆਰ ਕਰ ਲਏ ਤੇ ਬਹੁਤ ਵਧੀਆ ਕਰੇਲੇ ਬਣ ਕੇ ਤਿਆਰ ਹੋਏ ਆ, ਸਟਫਿੰਗ ਵਾਲੇ ਕਰੇਲੇ ਆ। ਇੱਥੇ ਜੀ ਆਪਾਂ ਕਰੇਲਿਆਂ ਦੇ ਹੁਣ ਬੀਜ ਕੱਢ ਲਏ ਸੀ, ਦੇਖੋ ਚੰਗੇ ਤਰੀਕੇ ਨਾਲ। ਹੁਣ ਇਹਨਾਂ ਨੂੰ ਭਰਾਂਗੇ। ਇਹਨਾਂ ਨੂੰ ਫਰਾਈ ਕਰ ਲਿਆ ਚੰਗੇ ਤਰੀਕੇ ਦੇ ਨਾਲ ਬੀਜ ਕੱਢ ਕੇ ਤੇ ਉਹਨਾਂ ਇਹਨਾਂ ਦੀ ਫਿਲਿੰਗ ਕਰ ਦਾਂਗੇ ਆਪਾਂ। ਤੇ ਇਸ ਤਰੀਕੇ ਨਾਲ ਆਪਾਂ ਚਮਚ ਦੀ ਮਦਦ ਨਾਲ ਇਹਨਾਂ ਦੀ ਫਿਲਿੰਗ ਕਰਾਂਗੇ। ਤੁਸੀਂ ਦੇਖ ਸਕਦੇ ਹੋ ਆਪਣੇ ਕਰੇਲੇ ਕਿੰਨੇ ਵਧੀਆ ਬਣ ਕੇ ਤਿਆਰ ਹੋਏ ਆ ਤੇ ਨਾ ਹੀ ਆਪਾਂ ਨੂੰ ਦੁਬਾਰਾ ਇਹਨਾਂ ਨੂੰ ਫਰਾਈ ਕਰਨ ਦੀ ਲੋੜ ਪੈਣੀ ਆ। ਤੇ ਆਪਾਂ ਇੱਕ ਵਾਰ 'ਚ ਹੀ ਫਰਾਈ ਚੰਗੇ ਤਰੀਕੇ ਨਾਲ ਕੀਤੇ ਆ। ਤੇ ਇਸ ਤਰੀਕੇ ਨਾਲ ਮੈਂ ਸਾਰੇ ਕਰੇਲੇ ਭਰ ਲੈਣੇ ਆ। ਤੁਸੀਂ ਦਬ ਦਬ ਕੇ ਇਹਦੀ ਸਟਫਿੰਗ ਭਰ ਸਕਦੇ ਹੋ।
ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਆਪਣੇ ਕਰੇਲੇ ਭਰ ਕੇ ਤਿਆਰ ਹੋਏ ਨੇ, ਜਿਹੜੇ ਆਪਾਂ ਕਰੇਲੇ ਭਰ ਲਏ ਨੇ। ਇਸੇ ਤਰੀਕੇ ਨਾਲ ਮੈਂ ਸਾਰੇ ਕਰੇਲਿਆਂ ਨੂੰ ਭਰੂੰਗੀ ਜੀ। ਚਮਚ ਦੀ ਮਦਦ ਨਾਲ, ਤੁਸੀਂ ਹੱਥ ਨਾਲ ਵੀ ਭਰ ਸਕਦੇ ਹੋ। ਤੇ ਇਹ ਕਰੇਲੇ ਬਿਲਕੁਲ ਵੀ ਕੜਵੇ ਨਹੀਂ ਬਣਨਗੇ ਤੇ ਬਹੁਤ ਘੱਟ ਤੇਲ ਦੇ ਵਿੱਚ ਬਣ ਜਾਣਗੇ ਤੇ ਨਾ ਹੀ ਸਟੀਮ ਦੀ ਲੋੜ ਪੈਣੀ ਹੈ ਤੇ ਨਾ ਹੀ ਕੋਈ ਆਪਾਂ ਨੂੰ ਭਾਫ ਦੀ ਲੋੜ ਪੈਣੀ ਹੈ ਵੀ ਭਾਫ ਤੇ ਆਪਾਂ ਨੂੰ ਪਹਿਲਾਂ ਪਕਾਉਣ ਦੀ। ਦੇਖੋ ਕਿੰਨੇ ਵਧੀਆ ਭਰ ਕੇ ਤਿਆਰ ਹੋਏ ਤੇ ਕਿੰਨੀ ਵਧੀਆ ਆਪਣੀ ਸਬਜ਼ੀ ਬਣ ਕੇ ਤਿਆਰ ਹੋਈ ਹੈ ਨਾਲ ਪਿਆਜ਼ ਦੀ। ਜੇਕਰ ਜੀ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਹੁੰਦੀਆਂ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਨਾਲ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਨਾਲ ਲੱਗਦੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ। ਸਤਿ ਸ਼੍ਰੀ ਅਕਾਲ।